ਦੋਸਤੋ, ਇੱਕ ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਕਮਾਲਪੁਰ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਆਕਾਸ਼ ਆਜ਼ਾਦ ਵੀਰ ਹੁਣਾਂ ਦੇ ਘਰ ਆਏ ਆ ਦੋਸਤੋ।
ਪਚਵੰਜਾ ਪਾਇਆ ਨਾ।
ਤਿੰਨ ਪਸ਼ੂ ਤੁਹਾਨੂੰ ਅੱਜ ਦਿਖਾਏ ਆਪਾਂ। ਇੱਕ ਝੋਟੀ ਬਹੁਤ ਬਾਕਮਾਲ ਇਹਨਾਂ ਦੇ ਕੋਲ ਆਈ ਆ, ਠੀਕ ਆ ਜੀ, ਨੀਲੀ ਰਾਵੀ ਦੇ ਵਿੱਚ ਆ, ਪਲੂਣ ਪਹਿਲਾ ਸੂਆ ਸੂਣ ਵਾਲੀ। ਉਹਦੀ ਗੱਲਬਾਤ ਵੀ ਆਪਾਂ ਕਰਾਂਗੇ। ਹੁਣ ਜਿਹੜੀ ਤੁਹਾਨੂੰ ਸਕਰੀਨ ਦੇ ਉੱਪਰ ਆਪਾਂ ਦਿਖਾ ਰਹੇ ਆ ਵੈੜ, ਢੁੱਕੀ ਤਿਆਰੀ ਵਾਲੀ ਤਕਰੀਬਨ ਵੈੜ ਆ ਵੀ ਅੱਜ ਭਲਕ ਤੱਕ ਸੂਪੂਗੀ।
ਹੂੰ
ਆਕਾਸ਼, ਕੀ ਹਾਲ ਨੇ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਆਕਾਸ਼। ਇਹ ਵੈੜ ਆਕਾਸ਼ ਦੂਜਾ ਸੂਆ?
ਹਾਂਜੀ, ਦੂਜਾ ਸੂਆ ਵੀਰ ਜੀ।
ਠੀਕ ਆ ਜੀ, ਤਿਆਰੀ ਹੈ ਨਾ ਪੂਰੀ?
ਤਿਆਰੀ ਤਿਆਰੀ ਵੀਰ ਜੀ, ਬਸ ਰਾਤ ਸੂਬੇ ਸਵੇਰੇ ਸੂਬੇ।
ਬਾਕੀ ਦੋਸਤੋ ਡਿਜ਼ਾਈਨ ਚੈੱਕ ਕਰੋ ਤੁਸੀਂ, ਠੀਕ ਆ ਜੀ।
ਮੈਂ ਨਾ ਵੀਰ ਜੀ ਵੇਖੋ, ਲੇਵਾ ਵੇਖੋ, ਲੇਵਾ ਵੀਰ ਜੀ।
ਇੱਧਰ ਵੇਖੋ, ਅਖੀਰ ਹੋ ਗਈ ਆ ਵੀ। ਆਹ ਕੁਆਲਿਟੀ ਚੈੱਕ ਕਰੋ ਲੇਵੇ ਦੀ, ਬਿਲਕੁਲ ਕੰਪੈਕਟ ਅਡਰ, ਹਾਈਟ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦੀ ਆ। ਬਾਕੀ ਥਣ ਗੁੱਲ ਪੂਰਾ ਵਧੀਆ, ਠੀਕ ਆ ਜੀ, ਮੋਟਾ ਥਣ ਲੱਗਾ, ਵਿਰਲ ਗੈਪ ਤਕਰੀਬਨ ਕੋਈ ਤਿੰਨ ਤਿੰਨ ਚਾਰ ਚਾਰ ਇੰਚ ਦੇ ਥਣ। ਬਾਕੀ ਟਿੱਪਣ ਟੁੱਪਣ ਦੀ ਇੱਕ ਨੰਬਰ ਆ, ਥੋੜੀ ਜਿਹੀ ਨਾਰਮਲ ਦਰਮਿਆਨੀ ਭਲੂਣ ਭਲਾਣ ਹੈਗੀ ਲੇਵੇ ਤੇ।
ਹਾਂਜੀ ਹਾਂਜੀ ਵੀਰ ਜੀ, ਥੋੜੀ ਕੁ ਹੈਗੀ, ਉਹ ਗਿੱਲੇ ਗੁੱਲੇ ਥਾਂ ਡੰਗਰ ਬਹਿ ਜਾਂਦਾ।
ਹਾਂ, ਕੁਆਲਿਟੀ ਕਰੋ ਚੈੱਕ, ਠੀਕ ਆ ਜੀ, ਬੂਥੀ ਪਾਥੀ ਕਰੋ ਚੈੱਕ, ਛੋਟਾ ਕੰਨ ਤੇ ਰੰਗ ਬਾਜ ਆ ਕਰਮਾਂ ਵਾਲੀ, ਠੀਕ ਆ।
ਵੇਖੀ ਵੇਖੋ ਵੀਰ ਜੀ ਫੇਸ ਕੁਆਲਿਟੀ, ਬੇਲ ਵੇਖੋ ਵੀਰ ਜੀ ਕਿੱਡੀ ਇਹਦੀ।
ਆ ਮਾਰੋ ਨਿਗਾ। ਬਾਕੀ ਆਕਾਸ਼ ਆਈ ਖਲੋਤੀ ਅੱਜ ਸ਼- ਸ਼ਾਮ ਸੁਬਾਹ ਤੱਕ ਹਨਾ।
ਮੈਂ ਨਾ ਵੀਰ ਜੀ ਅੱਜ ਸੂਬੇ ਸਵੇਰੇ ਸੂਬੇ ਤਿਆਰੀਆਂ ਜੀ,
ਠੀਕ ਆ, ਐ ਨੂੰ ਆਕਾਸ਼ ਫਿਰ ਮੋੜ ਕੇ ਐ ਨੂੰ ਘੁਮਾ ਲਾ ਵੀਰੇ, ਐ ਨੂੰ ਘੁਮਾ ਦੇ।
ਤਿਆਰੀ ਹੈ ਵੀਰ ਜੀ, ਤਿਆਰੀ ਆ।
ਲਓ ਜੀ, ਅਡਰ ਦੀ ਕੁਆਲਿਟੀ ਬਹੁਤ ਸੋਹਣੀ, ਠੀਕ ਆ ਜੀ, ਨਿੱਗਰ ਲੇਵਾ ਪੂਰਾ।